ਜੀ ਸਾਰਿਆਂ ਨੂੰ ਦੋਸਤੋ, ਪਹਿਲੋਂ ਤਾਂ ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ, ਸਾਰਿਆਂ ਨੂੰ ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਦੋਸਤੋ, ਦੀਵਾਲੀ ਦਾ ਤਿਉਹਾਰ ਅੱਜ ਚੱਲ ਰਿਹਾ ਹੈ। ਆਪਾਂ ਸਰਹੱਦੀ ਪਿੰਡ ਖਾਲੜਾ ਦੇ ਵਿੱਚ ਖੜ੍ਹੇ ਆਂ। ਬਾਜ਼ਾਰ, ਮੈਂ ਵੀਰ ਨੂੰ ਕਹੂੰਗਾ ਕਿ ਦੁਕਾਨਾਂ ਬਾਜ਼ਾਰ ਦੇ ਵਿੱਚ ਲੱਗੀਆਂ ਹੋਈਆਂ, ਬੜੇ ਸੋਹਣੇ ਤਰੀਕੇ ਨਾਲ ਬਾਜ਼ਾਰ ਜਿਹੜਾ ਸਜਿਆ ਹੋਇਆ, ਹਲਵਾਈਆਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਤੇ ਵੱਖ-ਵੱਖ ਕਾਫੀ ਦੂਰ ਤੱਕ ਜਿਹੜਾ ਹੈ ਸਾਰਾ ਬਾਜ਼ਾਰ ਬੜੇ ਸੋਹਣੇ ਤਰੀਕੇ ਨਾਲ ਸਜਿਆ ਆ। ਦੀਵਾਲੀ ਬੜੇ ਸੋਹਣੇ ਤਰੀਕੇ ਨਾਲ ਮਨਾ ਰਹੇ। ਆਪਾਂ ਕੋਸ਼ਿਸ਼ ਵੀ ਕਰਾਂਗੇ ਇੱਥੇ ਗੱਲਬਾਤ ਕਰਨ ਦੀ ਕਿ ਦੀਵਾਲੀ ਜਿਹੜੀ ਆ ਕਿਸ ਤਰ੍ਹਾਂ ਦਾ ਮਾਹੌਲ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿ ਖਾਲਸਾ ਜੀ, ਵਾਹਿ ਫਤਿਹ ਜੀ, ਫਤਿਹ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਇਹ ਵੀਰ ਜਲੇਬੀਆਂ ਕੱਢ ਰਿਹਾ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕਿਸ ਤਰ੍ਹਾਂ ਚੱਲ ਰਿਹਾ ਦੀਵਾਲੀ ਦਾ?
ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਇਹ ਹਰ ਵਾਰੀ ਇਸ ਤਰ੍ਹਾਂ ਹੀ ਪੂਰੀ ਗੈਂਬੜ ਗੈਂਬੜ ਹੁੰਦੀ?
ਹਰ ਵਾਰੀ ਏਦਾਂ ਹੁੰਦੀ, ਹਰ ਵਾਰੀ ਜੀ। ਅੱਛਾ। ਹਾਂਜੀ, ਹਾਂਜੀ।
ਤੇ ਜਲੇਬੀਆਂ ਫਿਰ ਵਧੀਆ ਬਣਦੀਆਂ?
ਮੈਂ ਕਹਿੰਦਾ ਜੀ, ਆਪਾਂ ਮਸ਼ਹੂਰ ਆਂ ਜੀ। ਹੈਂ? ਹਾਂਜੀ, ਗੁਰੂ ਰਾਮਦਾਸ ਦੀ ਬੜੀ ਕਿਰਪਾ ਜੀ।
ਇਹ ਵੀਰ ਵੇਖੋ ਕਿ ਛੋਟੀਆਂ ਛੋਟੀਆਂ ਜਲੇਬੀਆਂ ਬੜੀਆਂ ਸੋਹਣੀਆਂ ਕੱਢ ਰਿਹਾ ਹੈ ਤੇ ਜਲੇਬੀਆਂ ਜ਼ਰੂਰ ਖਾਓ ਤੇ ਨਾਲੇ ਖਵਾਓ। ਤੇ ਇਹ ਸਾਰਾ ਮਾਹੌਲ ਤੁਹਾਨੂੰ ਦਿਖਾਉਂਦੇ ਆ। ਮੈਂ ਵੀਰ ਨੂੰ ਕਹਿੰਦਾ ਕਿ ਬਾਜ਼ਾਰ ਦੇ ਵਿੱਚ ਦੁਕਾਨਾਂ ਇਹ ਕਾਫੀ ਭੀੜ ਲੱਗੀ ਹੋਈ ਹੈ। ਦੇਖੋ, ਦੁਕਾਨਾਂ ਬੜੇ ਸੋਹਣੇ ਤਰੀਕੇ ਨਾਲ ਸਜੀਆਂ ਹੋਈਆਂ ਵਾ, ਬੜੇ ਵਧੀਆ ਤਰੀਕੇ ਨਾਲ ਹਰ ਇੱਕ ਚੀਜ਼ ਨੂੰ ਜਿਹੜਾ ਨਾ, ਤੇ ਜਿਹੜੇ ਲੋਕ ਆ ਰਹੇ ਆ ਦੂਰਾਂ ਦੂਰਾਂ ਤੋਂ ਪਿੰਡ ਤੋਂ, ਕਿਉਂਕਿ ਇਸ ਪਿੰਡ ਦੇ ਵਿੱਚ ਕਾਫੀ ਲੋਕ, ਪਿੰਡ ਨੂੰ ਕਾਫੀ ਪਿੰਡ ਪੈਂਦੇ ਆ, ਕਾਫੀ ਦੂਰਾਂ ਦੂਰਾਂ ਤੋਂ ਜਿਹੜੇ ਲੋਕ ਆਉਂਦੇ ਆ ਇੱਥੇ ਖਰੀਦਦਾਰੀ ਕਰਦੇ ਆ। ਇਹ ਦੇਖੋ ਕਿ ਜਿਸ ਤਰ੍ਹਾਂ ਸਾਰੀਆਂ ਜੀ ਰਾਤ ਨੂੰ ਦੀਪਮਾਲਾ ਹੋਊਗੀ, ਸਾਰੀਆਂ ਚੀਜ਼ਾਂ ਪਈਆਂ ਆ, ਜੋ ਵੀ ਹੈ ਮੋਮਬੱਤੀਆਂ ਤੋਂ ਲੈ ਕੇ ਸਾਰਾ ਕੁਝ। ਤੇ ਬਾਬਿਓ, ਕਿੱਦਾਂ ਹੈ?
ਵਧੀਆ ਜੀ, ਤੁਸੀਂ ਦੱਸੋ।
ਤੇ ਚੱਲ ਰਹੀ ਵਧੀਆ ਦੀਵਾਲੀ ਦਾ?
ਹਾਂਜੀ, ਹਾਂਜੀ, ਵਧੀਆ ਚੱਲੀ ਜਾਂਦੀ ਹੈ।
ਪਹਿਲੋਂ ਨਾਲੋਂ ਲੋਕ ਰੁਝਾਨ ਵਧਿਆ ਕਿ ਘਟਿਆ?
ਨਹੀਂ, ਰੁਝਾਨ ਜਿੱਦਾਂ ਦਾ ਪਹਿਲਾਂ ਸੀ ਉਦਾਂ ਦਾ ਹੀ ਵਧੀਆ।
ਦੁਕਾਨਾਂ ਦੁਕੂਨਾਂ ਐਤਕੀਂ ਵਧੀਆ ਕਿ ਘਟੀਆਂ?
ਦੁਕਾਨਾਂ ਦਾ ਤਾਂ ਬਹੁਤ ਜ਼ਿਆਦਾ, ਐਤਕੀਂ ਤੇ ਬਹੁਤ ਲੋਕਾਂ ਨੇ ਲਾਇਆ ਰਹੇ।
ਪਟਾਕੇ ਲੱਗੇ, ਆਤਿਸ਼ਬਾਜ਼ੀ ਲੱਗੀ ਆ, ਸਾਰਾ ਸਮਾਨ ਲੱਗਾ ਪਿਆ ਵਾ। ਇੱਥੋਂ ਇਹੀ ਹੈ ਕਿ ਥੋੜ੍ਹਾ ਜਿਹਾ ਗੁਰੇਜ਼ ਕਰਕੇ ਆਤਿਸ਼ਬਾਜ਼ੀ ਚਲਾਉਣੀ ਆਪਾਂ। ਇੱਥੇ ਹੀ ਸਿਹਤ ਦਾ ਵੀ ਧਿਆਨ ਰੱਖਣਾ, ਸਿਹਤ ਵਾਸਤੇ ਫਲ ਫਰੂਟ ਲੱਗੇ ਹੋਏ ਆ। ਹਾਂਜੀ, ਠੀਕ ਠਾਕ ਹੋ?
ਹਾਂਜੀ, ਵਧੀਆ ਜੀ।
ਕਿਸ ਤਰ੍ਹਾਂ ਦੀਵਾਲੀ ਦਾ ਮਾਹੌਲ?
ਦੀਵਾਲੀ ਵਧੀਆ ਮਾਹੌਲ, ਠੀਕ ਠਾਕ।
ਕਾਫੀ ਲੋਕਾਂ 'ਚ ਉਤਸ਼ਾਹ ਹੈਗਾ?
ਹਾਂਜੀ, ਹਾਂਜੀ, ਉਤਸ਼ਾਹ ਵਾਧੂ।
ਕੋਈ ਫਲ ਫਰੂਟ ਖਰੀਦ ਰਹੇ ਲੋਕ?
ਹਾਂਜੀ, ਖਰੀਦ ਰਹੇ।
ਪਟਾਕੇ ਜ਼ਿਆਦਾ ਖਰੀਦ ਰਹੇ?
ਪਟਾਕੇ ਘੱਟ ਹੀ ਖਰੀਦ ਰਹੇ, ਪਟਾਕੇ ਦੁਕਾਨਦਾਰੀ ਜ਼ਿਆਦਾ ਲੱਗੀ ਹੈ।
ਉਹ ਵੀ ਤੁਸੀਂ ਕਹੋ ਕਿ ਫਲ ਜ਼ਿਆਦਾ ਖਾਣੇ, ਸਿਹਤ ਚੰਗੀ।
ਹਾਂਜੀ, ਫਲ ਜ਼ਿਆਦਾ ਜ਼ਰੂਰੀ ਖਾਣੇ, ਮਠਿਆਈ ਘੱਟ ਖਾਣੀ ਚਾਹੀਦੀ।
ਹਾਂ।
ਹਾਂਜੀ।
ਬਿਲਕੁਲ। ਇਹ ਸਿਹਤ ਬਣੇ, ਹਨਾ?
ਸਬਜ਼ੀ ਮਹਿੰਗੀ ਬਹੁਤ ਹੈ, ਸਬਜ਼ੀ ਘੱਟ ਆ ਰਹੀ ਹੈ। ਹਾਂ। ਮਟਰ ਬਹੁਤ ਮਹਿੰਗਾ ਹੈ, ਗੋਭੀ ਬਹੁਤ ਮਹਿੰਗੀ।
ਫਲ ਵੱਧ ਤੋਂ ਵੱਧ।
ਹਾਂਜੀ।
ਇਹ ਵੀਰ ਆਂਹਦਾ ਹੈ ਕਿ ਫਲ ਜਿਹੜੇ ਵੱਧ ਤੋਂ ਵੱਧ ਖਾਓ, ਸਿਹਤ ਬਣਾਓ। ਤੇ ਉਧਰ ਸਬਜ਼ੀਆਂ ਵੀ ਚੱਲਣ ਡੀਆਂ ਵਾ, ਸਬਜ਼ੀਆਂ ਵਾਲੇ ਵੀਰ ਵੀ ਬੈਠੇ ਆ ਤੇ ਆਪਣੀਆਂ ਸਬਜ਼ੀਆਂ ਚਲਾ ਰਹੀਆਂ ਐ, ਪਰ ਸਬਜ਼ੀਆਂ ਤਾਜ਼ੀਆਂ ਐ?
ਤਾਜ਼ੀਆਂ ਆਂਹਦਾ ਵੀਰ ਸਬਜ਼ੀਆਂ। ਤੇ ਆਪਾਂ ਹੋਰ ਵੀ ਇੱਕ ਦੋ ਦੁਕਾਨਾਂ ਤੋਂ ਜਾਂਦੇ ਹਾਂ ਇੱਥੇ, ਤੇ ਕਾਫੀ ਦੂਰ ਤੱਕ ਤੁਸੀਂ ਦੇਖ ਸਕਦੇ, ਨਿਗਾਹ ਮਾਰੋ, ਕਾਫੀ ਦੂਰ ਤੱਕ ਦੁਕਾਨਾਂ ਲੱਗੀਆਂ ਹੋਈਆਂ। ਤੇ ਆਪਾਂ ਹੋਰ ਵੀ ਵੀਰਾਂ ਨਾਲ ਗੱਲਬਾਤ ਕਰਦੇ ਆਂ। ਕੀ ਲੈਣ ਦਾ ਖਰੀਦ ਰਹੇ, ਵਧੀਆ ਚੱਲ ਰਹੀ ਦੀਵਾਲੀ?
ਵਧੀਆ ਚੱਲ ਰਹੀ ਜੀ, ਵਧੀਆ।
ਕਿਸ ਤਰ੍ਹਾਂ ਲੋਕਾਂ ਦਾ ਉਤਸ਼ਾਹ ਹੈਗਾ?
ਹੈਗਾ ਤੇ।
ਪੂਰਾ?
ਪੂਰਾ।
ਇਹ ਫਿਰ ਪਟਾਕੇ ਪਾਓਗੇ ਰਾਤ ਨੂੰ?
ਹਾਂਜੀ।
ਇਹ ਵੀਰ ਆਤਿਸ਼ਬਾਜ਼ੀ ਲੈ ਕੇ ਇਹ ਸਾਰਾ ਚੱਲਣ ਡਿਆ। ਨਰਵੈਲ ਸਿੰਘ, ਚਾਹ ਚੂਹ ਲਾਈ ਨਹੀਂ ਅੱਜ?
ਨਹੀਂ, ਅੱਜ ਤੇ ਆ ਇੱਧਰ ਹੀ ਫਸੇ ਪਏ ਆ। ਹਾਂ, ਪਟਾਕੇ ਵੇਚਾਂਗੇ।
ਨਰਵੈਲ ਸਿੰਘ ਚਾਹ ਲਾਉਂਦਾ ਵੀਰ ਸਾਡਾ, ਆਂਹਦਾ ਪਟਾਕੇ ਪਾਵਾਂਗੇ ਅੱਜ।
ਬਹੁਤ ਜ਼ਿਆਦਾ ਕੰਮ ਵਿਹਲਾ।
ਤੇ ਹੋਰ ਵੀ ਵੇਖੋ, ਹਾਰ ਟੰਗੇ ਹੋਏ ਆ। ਸਾਰੇ ਲੋਕ ਆਪੋ ਆਪਣਾ ਦੁਕਾਨਾਂ ਤੇ ਜਿਹੜਾ। ਬਾਬਾ, ਕੀ ਹਾਲ ਜੀ?
ਵਧੀਆ, ਵਧੀਆ ਜੀ ਮਹਾਰਾਜ।
ਬਾਬਾ ਜੀ, ਕਿਸ ਤਰ੍ਹਾਂ ਚੱਲ ਰਹੀ ਦੀਵਾਲੀ?
ਦੀਵਾਲੀ ਠੰਡੀ ਚੱਲਣ ਡਈ ਹੈ।
ਠੰਡੀ ਚੱਲਣ ਡਈ ਹੈ?
ਹਾਂਜੀ।
ਦੁਕਾਨਾਂ ਤੇ ਯਾਰ ਕਾਫੀ ਲੱਗੀਆਂ।
ਦੁਕਾਨਾਂ ਜ਼ਿਆਦੀਆਂ, ਪਰ ਦੁਕਾਨਾਂ ਦੀ ਰੌਣਕ ਹੈ, ਦੁਕਾਨਾਂ ਵਾਲਿਆਂ ਦੀ, ਜਨਤਾ ਦੀ ਘੱਟ ਹੈ।
ਇੱਕ ਦੁਕਾਨ ਤੇ ਤਿੰਨ ਤਿੰਨ ਬੰਦੇ, ਚਾਰ ਚਾਰ ਡਿਊਟੀਆਂ ਲੱਗੀਆਂ ਤੇ ਪਬਲਿਕ ਤਾਂ ਹੈਗੀ ਨਹੀਂ ਹੈ।
ਹਾਂਜੀ, ਹਾਂਜੀ। ਪਬਲਿਕ ਨਹੀਂ ਹੈਗੀ।
ਕਾਰਨ ਕੀ ਇਹਦਾ?
ਕਾਰਨ ਇਹ ਆ ਵੀ ਇੱਕ ਤੇ ਮੰਡੀ ਦੇ ਵਿੱਚ ਖੁੱਲ੍ਹ ਕੇ ਪੈਸਾ ਨਹੀਂ ਆਇਆ, ਤੇ ਦੂਜਾ ਕੋਈ ਇੱਕ ਹੜ੍ਹਾਂ ਹੁੜ੍ਹਾਂ ਕਰਕੇ ਉੱਧਰ ਵੀ ਨੁਕਸਾਨ ਹੋਇਆ, ਲੋਕੀ ਇਹਦੇ ਕਰਕੇ ਵੀ ਘੱਟ ਮਨਾ ਰਹੇ ਆ ਜੀ।
ਵੇਖੋ ਜੀ, ਇਹ ਵੀ ਬੜੀ ਵੱਡੀ ਗੱਲ ਹੈ, ਜਿਹੜੇ ਹੜ੍ਹ ਆਏ ਸੀ ਉਹਨਾਂ ਕਰਕੇ ਵੀ ਥੋੜ੍ਹੇ ਲੋਕ ਪਛੜ ਗਏ ਆ, ਥੋੜ੍ਹਾ ਰੁਝਾਨ ਘੱਟ ਆ। ਬਾਬਾ ਜੀ ਨੇ ਦੱਸਿਆ ਕਿ ਲੋਕ ਖਰਚਾ ਕਰਨ ਵੀ ਖਰਚੇ ਤੋਂ ਘਟ ਰਹੇ ਆ ਲੋਕ, ਭੀੜ ਨਹੀਂ ਹੈਗੀ। ਬਾਜ਼ਾਰਾਂ ਦੇ ਜਿੰਨੀਆਂ ਦੁਕਾਨਾਂ ਲੱਗੀਆਂ ਵਾ, ਉਹਨਾਂ ਵਿੱਚ ਰਸ਼ ਵੀ ਚਾਹੀਦਾ, ਰਸ਼ ਹੋਣਾ ਚਾਹੀਦਾ। ਬਾਬਾ, ਫਲ ਫੂਲ ਚੱਲ ਰਹੇ ਪੂਰੇ?
ਹਾਂਜੀ, ਹਾਂਜੀ, ਕਿਰਪਾ ਮਹਾਰਾਜ ਦੀ, ਚੱਲਣ ਡਿਆ ਪੂਰਾ। ਹਾਂ, ਵਧੀਆ ਵਧੀਆ ਦੀਵਾਲੀ ਚੱਲ ਰਹੀ, ਵਧੀਆ ਚੱਲ ਰਹੀ ਹੈ।
ਵਧੀਆ ਚੱਲ ਰਹੀ ਹੈ।
ਵਧੀਆ, ਵਧੀਆ।
ਤੇ ਕੀ ਮੈਸੇਜ ਦੇਣਾ ਹੈ, ਪਟਾਕੇ ਚਲਾਉਣੇ ਚਾਹੀਦੇ ਕਿ ਫਲ ਫੂਲ ਜ਼ਿਆਦਾ ਖਾਣੇ ਚਾਹੀਦੇ?
ਫਲ ਜ਼ਿਆਦਾ ਖਾਣਾ ਚਾਹੀਦਾ, ਪਟਾਕੇ ਵੈਸੇ ਘੱਟ ਚਲਾਉਣੇ ਚਾਹੀਦੇ, ਪ੍ਰਦੂਸ਼ਣ ਹੁੰਦਾ ਇਹਦੇ ਨਾਲ।
ਨਹੀਂ, ਪਟਾਕਿਆਂ ਨਾਲ ਤੇ ਫਿਰ ਰਾਤ ਨੂੰ
ਰੌਣਕ ਮੇਲਾ ਤਾਂ ਕਰਨਾ ਚਾਹੀਦਾ ਥੋੜ੍ਹਾ ਮੋਟਾ, ਚਲੋ ਇੰਨਾ ਚੱਲ ਜਾਇਜ਼ ਹੈ।
ਇਹ ਵੀ ਸਿਹਤ ਵਾਸਤੇ ਚੰਗੇ ਆ।
ਹਾਂਜੀ, ਬਹੁਤ ਵਧੀਆ ਜੀ, ਫਰੂਟ ਫੁੱਲ ਖਾਓ, ਰੱਜ ਕੇ ਖਾਓ।
ਹਾਂਜੀ ਪੁੱਤਰ ਜੀ, ਮਨਾ ਰਹੇ ਦੀਵਾਲੀ?
ਹਾਂਜੀ, ਬਹੁਤ ਵਧੀਆ।
ਕਿਸ ਤਰ੍ਹਾਂ ਦੀਵਾਲੀ ਚੱਲ ਰਹੀ ਹੈ?
ਬਹੁਤ ਵਧੀਆ ਚੱਲ ਰਹੀ ਹੈ।
ਲਓ ਜੀ, ਇਹ ਬੱਚੇ ਕਾਫੀ ਉਤਸ਼ਾਹ ਆ ਉੱਥੇ। ਵੀਰ ਟਿੱਕੀਆਂ ਨਾਲ ਵੀ ਗੱਲਬਾਤ ਕਰਦੇ ਆ ਆਪਾਂ। ਟਿੱਕੀਆਂ ਲਾਈਆਂ ਕਿ ਸਾਡੀਆਂ ਭੈਣ ਭਰਾ ਜਿਹੜੇ ਇੱਥੋਂ ਆ ਰਹੇ, ਉਹ ਟਿੱਕੀਆਂ ਦਾ ਕਿਸ ਤਰ੍ਹਾਂ? ਹਾਂਜੀ ਬਾਬੇ, ਕੀ ਹਾਲ ਜੀ?
ਬਹੁਤ ਵਧੀਆ ਰਿਸਪੌਂਸ ਜੀ।
ਇਹ ਚੱਲ ਰਹੀ ਵਧੀਆ ਦੀਵਾਲੀ?
ਹਾਂਜੀ, ਬਹੁਤ ਵਧੀਆ, ਸ਼ੁਕਰ ਮਾਲਕ ਦਾ, ਵਧੀਆ ਚੱਲ ਰਹੀ ਜੀ।
ਕਾਫੀ ਉਤਸ਼ਾਹ ਲੋਕਾਂ?
ਹਾਂਜੀ, ਕਾਫੀ ਉਤਸ਼ਾਹ ਆ।
ਇਹ ਜਿਹੜਾ ਤੁਸੀਂ ਆ ਤੁਹਾਡਾ ਸੈਟਲਮੈਂਟ ਚੱਲ ਰਿਹਾ ਤੇ ਬੀਬੀਆਂ ਭੈਣਾਂ ਕਾਫੀ ਖੁਸ਼ ਹੋ ਕੇ ਖਾਂਦੀਆਂ।
ਹਾਂਜੀ, ਖੁਸ਼ ਹੋ ਕੇ ਖਾਂਦੀਆਂ। ਹਾਂਜੀ।
ਉਸ ਤਰ੍ਹਾਂ ਹੀ ਆ?
ਹਾਂਜੀ, ਉਸੇ ਤਰ੍ਹਾਂ ਹੀ ਆ।
ਹੈਗੀ ਆ?
ਹਾਂਜੀ, ਭੀੜ ਹੈਗੀ, ਬਾਕੀ ਹੁਣ ਇਹ ਨਾ ਵੀ ਭੀੜ ਥੋੜ੍ਹੀ ਸ਼ਾਮਾਂ ਨੂੰ ਹੋਊਗੀ। ਹਾਂ। ਹੁੰਦੀ ਜਾਂਦੀ ਭੀੜ ਥੋੜ੍ਹੀ, ਹੁਣ ਵੱਧਦੀ ਜਾਂਦੀ, ਹਾਂਜੀ।
ਚੱਕ ਦੋ ਤੇ ਫੱਟੇ ਗਏ।
ਹਾਂ, ਚੱਕ ਕੇ।
ਟਿੱਕੀਆਂ ਅੱਜ ਫਿਰ ਸਮਾਨ ਤੇ ਵੱਧ ਬਣਾਇਆ ਹੋਊ।
ਸਮਾਨ ਵੱਧ ਡਬਲ ਬਣਾਇਆ ਜੀ ਅੱਜ।
ਅੱਜ ਡਬਲ ਬਣਾਇਆ ਵੀਰ ਨੇ, ਉਹਨੂੰ ਪਤਾ ਦੀਵਾਲੀ ਚੱਲ ਰਹੀ ਤੇ ਡਬਲ ਸਮਾਨ ਬਣਾਇਆ। ਬਸ ਜੀ, ਧੰਨਵਾਦ। ਤੇ ਕਾਫੀ ਉਤਸ਼ਾਹ ਲੋਕਾਂ ਦੇ ਵਿੱਚ।
ਦੁਕਾਨਾਂ ਤੇ ਰੌਣਕ ਘੱਟ ਆ, ਪਰ ਕਿਉਂਕਿ ਦੁਕਾਨਾਂ ਇਸੇ ਚੀਜ਼ ਲਾਈਆਂ ਵੀ ਸਾਡੇ ਕੋਲ ਭੈਣ ਭਰਾ ਲੋਕ ਦੁਕਾਨਾਂ ਤੇ ਆਉਣ ਤੇ ਸਾਡਾ ਜਿਹੜਾ ਸਮਾਨ ਜਿਹੜਾ ਵਿਕੇ। ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ।
ਕਿਸ ਤਰ੍ਹਾਂ ਵੀਰ ਜੀ, ਦੁਕਾਨਾਂ ਐਰਕੀ ਕਾਫੀ ਲੱਗੀਆਂ ਵਾ ਤੇ ਪਰ ਦੁਕਾਨਾਂ ਤੇ ਭੀੜ ਜਿਹੜੀ ਘੱਟ ਦਿਖਾਈ ਦੇ ਰਹੀ।
ਪਤਾ ਨਹੀਂ ਵੀਰ ਜੀ, ਉਹੀ ਅੱਗੇ ਸਾਰੇ ਅਸੀਂ ਇਹੋ ਗੱਲ ਕਰਦੇ ਪਏ ਆ ਵੀ ਐਰਕੀ ਉਹ ਮਤਲਬ ਦੀਵਾਲੀ ਜਿੰਨੀ ਰੌਣਕ ਹੁੰਦੀ ਹੈ ਨਾ, ਉਹ ਗੱਲ ਬਣੀ ਨਹੀਂ ਗੀ। ਇਹਦਾ ਕਾਰਨ ਹੁਣ ਇੱਕ ਤੇ ਮਹਿੰਗਾਈ ਵੀ ਹੋ ਸਕਦੀ ਹੈ, ਸਰਕਾਰਾਂ ਦੀ ਕਮਜ਼ੋਰੀ ਵੀ ਹੋ ਸਕਦੀ, ਜਿਹੜਾ ਆਪਾਂ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੜ੍ਹਾਂ ਦਾ ਵੀ ਕਾਰਨ ਹੋਊਗਾ।
ਹੜ੍ਹਾਂ ਦਾ ਬਹੁਤ ਜ਼ਿਆਦਾ ਪ੍ਰਭਾਵ ਪਿਆ ਵਾ ਕਾਰੋਬਾਰਾਂ ਤੇ ਸਾਰਿਆਂ ਤੇ, ਇਹ ਤੇ ਦੀਵਾਲੀ ਤੇ ਬਹੁਤ ਜ਼ਿਆਦਾ ਅਸਰ ਇਹਦਾ ਜੀ ਪਿਆ।
ਸਮਾਨ ਕਾਫੀ ਪਿਆ, ਟਾਈਮ ਵੀ ਕਾਫੀ ਹੋ ਗਿਆ।
ਕਾਫੀ ਹੋ ਗਿਆ।
ਸ਼ਾਮਾਂ ਪੈ ਗਈਆਂ।
ਹਾਂਜੀ।
ਤੇ
ਨਹੀਂ ਤੇ ਐਸ ਟਾਈਮ ਨੂੰ ਤਾਂ ਅੱਧਿਓਂ ਜ਼ਿਆਦਾ ਦੁਕਾਨਦਾਰ ਵਿਹਲੇ ਹੋ ਜਾਂਦੇ ਆ। ਅਸੀਂ ਪੈਕਿੰਗ ਕਰ ਲਈਦੀ ਵੀ ਆਪਾਂ ਘਰੋਂ ਘਰੀ ਚੱਲੀਏ ਜਾ ਕੇ, ਆਪਾਂ ਵੀ ਦੀਵਾਲੀ ਰੌਣਕ ਮੇਲਾ ਕਰੀਏ, ਪਰ ਐਰਕੀ ਜਿਹੜਾ ਵਾ ਉਹ ਕਾਫੀ ਜ਼ਿਆਦਾ ਫਰਕ ਦਿਖਣ ਡਿਆ ਨੂੰ।
ਇਹ
ਕਾਰਨ ਕੀ ਮੰਨਦੇ ਜੇ ਮੰਦੇ ਦਾ?
ਕਾਰਨ ਮੰਦੇ ਦਾ ਵੀਰ ਜੀ, ਇੱਕ ਤੇ ਜਿਹੜੇ ਆਪਣੇ
ਕਾਫੀ ਵੀਰ ਨੇ ਦੱਸਿਆ ਹੈ ਕਿ ਜਿਹੜੀ ਦੁਕਾਨਾਂ ਦੇ ਵਿੱਚ ਭੀੜ ਹੈ, ਵੇਖੋ ਜਿਸ ਤਰ੍ਹਾਂ ਦੁਕਾਨਾਂ ਲੱਗੀਆਂ ਵਾ ਉਸ ਤਰ੍ਹਾਂ ਭੀੜ ਹੋਣੀ ਚਾਹੀਦੀ ਹੈ, ਪਰ ਦੁਕਾਨਾਂ ਦੇ ਉੱਤੇ ਜਿਨ੍ਹਾਂ ਦੁਕਾਨਾਂ ਲਾਈਆਂ, ਸਮਾਨ ਵੇਚ ਰਹੇ, ਜਿਨ੍ਹਾਂ ਨੇ ਆਤਿਸ਼ਬਾਜ਼ੀ ਲੈ ਕੇ ਹਰ ਕੋਈ ਚੀਜ਼ ਲਾਈ ਹੈ, ਉਹਨਾਂ ਦਾ ਸਮਾਨ ਜਿਹੜਾ ਸੀ ਨਹੀਂ ਵਿਕ ਰਿਹਾ, ਕਿਉਂਕਿ ਦੁਕਾਨਦਾਰ ਦੁਕਾਨ ਤੇ ਤਿੰਨ ਚਾਰ ਬੰਦੇ ਦੁਕਾਨ ਤੇ ਆ, ਪਰ ਉਸ ਤੋਂ ਬਾਅਦ ਜਿਹੜਾ ਸੀ ਲੋਕ ਘੱਟ ਆ ਰਹੇ ਪਿੰਡਾਂ ਦੇ ਵਿੱਚ। ਪਿੰਡਾਂ ਦੇ ਵਿੱਚ ਕੀ ਕਾਰਨ ਹੈ ਲੋਕਾਂ ਦਾ ਘੱਟ ਹੋ ਗਿਆ, ਤੇ ਉਸ ਸੰਬੰਧ ਵਿੱਚ ਹੋਰ ਹੀ ਵੀਰਾਂ ਨਾਲ। ਕੀ ਹਾਲ ਜੀ?
ਵਧੀਆ ਜੀ, ਵਧੀਆ।
ਕਿੱਦਾਂ ਚੱਲ ਰਿਹਾ ਵਾ ਦੀਵਾਲੀ?
ਇਹ ਵਧੀਆ ਚੱਲ ਰਿਹਾ ਜੀ ਦੀਵਾਲੀ ਦਾ।
ਗਾਹਕ ਘੱਟ ਨਹੀਂ ਲੱਗਦੇ?
ਨਹੀਂ, ਐਤਕੀ ਥੋੜਾ ਜਿਹਾ, ਹਾਂ, ਕੋਈ 4-5 ਵਜੇ ਫਰਕ ਪੈ ਜਾਊਗਾ।
ਮੂੰਹ ਢੱਕਿਆ, ਕੀ ਚੱਕਰ?
ਉਹ ਇਹ ਭੂੰਡ ਲੜਿਆ ਮੇਰੇ। ਹਾਂਜੀ।
ਆਹ ਕਿਤੇ ਵੀਰ ਆਖਣ ਨਾ ਮੂੰਹ ਢੱਕ ਢੱਕ ਗੱਲਾਂ ਕਰਦਾ, ਕੀ ਚੱਕਰ ਆ? ਤੇ ਆਹ ਵੀਰ ਸਾਡੇ ਨੌਜਵਾਨ ਆਗੂ ਅਕਾਲੀ ਦਲ ਦੇ, ਇਹ ਕਿਸ ਤਰ੍ਹਾਂ ਹੈ ਦੀਵਾਲੀ ਦਾ ਮਾਹੌਲ?
ਬਹੁਤ ਵਧੀਆ ਹੈ ਜੀ।
ਮਸਤੀ ਚੱਲ ਰਹੀ ਪੂਰੀ?
ਪੂਰੀ ਜੀ।
ਕੀ ਇੰਜੋਇਮੈਂਟ ਚੱਲ ਰਿਹਾ ਹੈ ਆਪਣਾ?
ਵਧੀਆ, ਦੁਕਾਨਾਂ ਆਪੋ ਆਪਣਾ ਲੋਕ ਜਿਹੜਾ ਉਹ ਪਟਾਕੇ ਪਟੂਕੇ ਲੈ ਕੇ
ਕਿਹੜਾ ਕੀ ਦਓਗੇ ਮੈਸੇਜ, ਪਟਾਕੇ ਵੱਧ ਚਲਾਓਗੇ ਜਾਂ ਫਲ ਫਰੂਟ ਖਾਓ?
ਨਹੀਂ, ਉਹ ਸਾਰੀਆਂ ਚੀਜ਼ਾਂ ਆਪੋ ਆਪਣੀ ਜਗ੍ਹਾ ਏ। ਹੁਣ ਪ੍ਰਦੂਸ਼ਣ ਵੀ ਘੱਟ ਹੋਵੇ ਜਿਹਦੇ ਨਾਲ, ਉਸ ਹਿਸਾਬ ਜਿਹਦੇ ਨਾਲ ਜਿਹੜਾ ਉਹ ਚਲਾਈ ਜਾਵੇ ਦੀਵਾਲੀ, ਜ਼ਿਆਦਾਤਰ ਇਹ ਆ।
ਵਧੀਆ ਜੀ, ਵੀਰ ਨੇ ਸੋਹਣੇ ਵਿਚਾਰ ਦਿੱਤੇ ਆ ਕਿ ਸਾਰੇ ਆਪੋ ਆਪਣੇ ਤਰੀਕੇ ਨਾਲ ਜਿਹੜੀਆਂ ਚੱਲਣਾ ਚਾਹੀਦਾ ਹੈ। ਕਾਫੀ ਜਿਹੜਾ ਇੱਥੇ ਰਸ਼ ਪਿਆ ਹੈ। ਸੋਢੀ ਸਾਹਿਬ, ਕਿਸ ਤਰ੍ਹਾਂ ਚੱਲ ਰਿਹਾ? ਵਧੀਆ?
ਹਾਂਜੀ, ਵਧੀਆ ਜੀ, ਬਹੁਤ ਵਧੀਆ। ਮੈਂ ਬਾਜ਼ਾਰ ਦਾ ਰੌਣਕਾਂ ਹਾਂਜੀ, ਹਾਂਜੀ, ਬਹੁਤ ਵਧੀਆ।
ਆ ਰਹੇ ਫਲ ਫਰੂਟ ਲੋਕ? ਅੱਛਾ, ਐਰਕੀ ਨੂੰ ਅੱਗੇ ਨਾਲੋਂ ਵੱਧ ਲਿਆਂਦੇ ਹੋਣੇ ਕਿ ਘੱਟ ਹੀ ਆ?
ਨਹੀਂ, ਹੁਣ ਠੀਕ ਰਿਹਾ ਕੰਮ।
ਪੂਰਾ?
ਵਧੀਆ, ਵਧੀਆ।
ਚਲੋ ਜੀ, ਵਧੀਆ ਜੀ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਤੇ ਹਾਂ, ਤੇ ਕਾਫੀ ਦੂਰ ਤੱਕ ਮਾਹੌਲ ਬਣਿਆ ਹੋਇਆ ਹੈ, ਕਾਫੀ ਰੌਣਕਾਂ ਲੱਗੀਆਂ ਹੋਈਆਂ ਤੇ ਗੱਲਬਾਤ ਕਰਦੇ ਆ ਜੀ ਸਾਰਿਆਂ ਨਾਲ। ਤੇ ਕਾਫੀ ਮਾਹੌਲ ਚਾਲ ਬੜਾ ਵਧੀਆ ਬਣਿਆ ਕਾਫੀ। ਦੇਖੋ ਤੁਸੀਂ, ਲੋਕ ਦੁਕਾਨਾਂ ਤੇ ਖਰੀਦ ਰਹੇ ਆ, ਮਠਿਆਈ ਖਰੀਦ ਰਹੇ ਆ, ਪਟਾਕੇ ਖਰੀਦ ਰਹੇ ਆ। ਮੁਲਾਜ਼ਮ ਵੀ ਖਲੋਤੇ ਆ ਜੀ ਪੰਜਾਬ ਪੁਲਿਸ ਦੇ। ਸਾਰੇ ਆਪੋ ਆਪਣੇ ਥਾਂ ਤੇ ਕੁਝ ਨਾ ਕੁਝ ਜਿਹੜਾ ਖਰੀਦਦਾਰੀ ਕਰ ਰਿਹਾ ਕੋਈ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ, ਖੁਸ਼ ਰਹੋ, ਜਿਉਂਦੇ ਵਸਦੇ ਰਹੋ।
ਪਤਾ ਲੱਗ ਗਿਆ ਪੱਤਰਕਾਰ ਕੌਣ ਹੁੰਦੇ ਆ।